ਹੈ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ। ਪਹਿਲੀ ਅਪ੍ਰੈਲ ਸੋਲਾਂ ਸੌ ਇੱਕੀ ਈਸਵੀ, ਜੋ ਕਿ ਪੰਜ ਵਿਸਾਖ ਸੋਲਾਂ ਸੌ ਅਠੱਤਰ ਬਿਕਰਮੀ ਸੰਮਤ ਬਣਦਾ ਹੈ, ਦਾ ਅੰਮ੍ਰਿਤ ਵੇਲਾ ਵਿਸਾਖ ਦੀ ਰੁੱਤ ਵਿੱਚ ਚੜ੍ਹਦੇ ਸੂਰਜ ਦੀ ਪਹਿਲੀ ਕਿਰਨ ਨੇ ਜਦੋਂ ਅੰਮ੍ਰਿਤ ਸਰੋਵਰ ਦੇ ਜਲ ਨੂੰ ਛੂਹਿਆ, ਸ੍ਰੀ ਹਰਿਮੰਦਰ ਸਾਹਿਬ ਵਿਖੇ ਆਸਾ ਕੀ ਵਾਰ ਦੇ ਅੰਤਿਮ ਸ਼ਬਦ ਸੰਪੂਰਨ ਹੋਏ। ਗੁਰੂ ਕੇ ਮਹਿਲ ਤੋਂ ਸੁਨੇਹਾ ਆਇਆ ਕਿ ਦਲ ਭੰਜਨ ਗੁਰੂ ਛਠਮ ਪੀਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਮਾਤਾ ਨਾਨਕੀ ਜੀ ਦੀ ਕੁੱਖੋਂ ਇੱਕ ਨੂਰਾਨੀ ਬਾਲਕ ਦਾ ਆਗਮਨ ਹੋਇਆ ਹੈ। ਸਭ ਤੋਂ ਛੋਟੇ ਪੁੱਤਰ ਦੇ ਆਉਣ ਤੇ ਮੀਰੀ ਪੀਰੀ ਦੇ ਮਾਲਿਕ ਚੱਲ ਪਏ ਆਪਣੇ ਮਹਿਲ ਵੱਲ ਉਸ ਅਗੰਮੀ ਰੂਹ ਦੇ ਦਰਸ਼ਨ ਕਰਨ। ਜਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਬਾਲਕ ਦੇ ਚਿਹਰੇ ਵੱਲ ਵੇਖਿਆ ਤਾਂ ਅੱਖਾਂ ਚਮਕੀਆਂ ਤੇ ਝੁਕ ਕੇ ਨਮਸਕਾਰ ਕੀਤਾ। ਭਾਈ ਬਿਧੀ ਚੰਦ ਜੀ ਇਹ ਸਭ ਵੇਖ ਕੇ ਹੈਰਾਨ ਹੋਏ ਤੇ ਕਾਰਨ ਪੁੱਛਿਆ। ਇਸ ਤਰ੍ਹਾਂ ਝੁਕ ਕੇ ਕੀਤੀ ਨਮਸਕਾਰ ਅੱਗੋਂ ਸੁਣ ਕੇ ਪਾਤਸ਼ਾਹ ਬਚਨ ਕੀਤੇ, ਇਹ ਬਾਲਕ ਧਰਮ ਦੀ ਢਾਲ ਤੇ ਤਿਆਗ ਦੀ ਮੂਰਤ ਬਣੇਗਾ ਤੇ ਇਸ ਦਾ ਨਾਂ ਹੋਏਗਾ ਤਿਆਗਮੱਲ। ਇਸ ਤਰ੍ਹਾਂ ਬਾਅਦ ਵਿੱਚ ਬਾਬਾ ਤਿਆਗਮੱਲ ਜੀ ਨੇ ਆਪਣੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟੱਲ ਰਾਏ ਜੀ, ਬਾਬਾ ਸੂਰਜ ਮੱਲ ਜੀ ਤੇ ਭੈਣ ਵੀਰੋ ਜੀ ਨਾਲ ਲਗਭਗ ਛੇ ਸਾਲ ਤੱਕ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਪਣਾ ਬਚਪਨ ਗੁਜ਼ਾਰਿਆ। ਭਾਈ ਗੁਰਦਾਸ ਜੀ ਨੇ ਉਹਨਾਂ ਨੂੰ ਪਾਤਸ਼ਾਹੀ, ਕਾਵਿ ਤੇ ਗੁਰਮਤਿ ਵਿੱਦਿਆ ਦਾ ਗਿਆਨ ਦਿੱਤਾ। ਭਾਈ ਬਿਧੀ ਚੰਦ ਜੀ ਨੇ ਘੋੜਸਵਾਰੀ ਅਤੇ ਬਾਬਾ ਬੁੱਢਾ ਜੀ ਨੇ ਸ਼ਸਤਰ ਵਿੱਦਿਆ ਸਿਖਾਈ। ਕੁਝ ਹੀ ਸਾਲਾਂ ਵਿੱਚ ਗਿਆਨ, ਧਿਆਨ ਅਤੇ ਬਹਾਦਰੀ ਦਾ ਸੁਮੇਲ ਹੋ ਸਰਬ ਕਲਾ ਸੰਪੰਨ ਹੋਏ ਹੋ ਗਏ। ਇੱਕ ਵਾਰੀ ਜਦੋਂ ਬਾਬਾ ਗੁਰਦਿੱਤਾ ਜੀ ਦੇ ਵਿਆਹ ਦਾ ਦਿਨ ਸੀ, ਮਾਤਾ ਨਾਨਕੀ ਜੀ ਨੇ ਤਿਆਗਮੱਲ ਜੀ ਨੂੰ ਸੋਹਣੇ ਵਸਤਰ ਤੇ ਗਹਿਣੇ ਪਵਾ ਕੇ ਤਿਆਰ ਕੀਤਾ। ਰਸਤੇ ਵਿੱਚ ਇੱਕ ਲੋੜਵੰਦ ਬੱਚਾ ਬਿਨਾਂ ਕੱਪੜਿਆਂ ਖੜ੍ਹਾ ਕੰਬਦਾ ਵੇਖ ਗੁਰੂ ਬਾਬਾ ਤਿਆਗਮੱਲ ਜੀ ਨੇ ਆਪਣੇ ਵਸਤਰ ਤੇ ਗਹਿਣੇ ਉਤਾਰ ਕੇ ਉਸ ਬੱਚੇ ਨੂੰ ਪਹਿਨਾ ਦਿੱਤੇ ਤੇ ਆਪ ਸਾਦਗੀ ਵਿੱਚ ਘਰ ਵਾਪਿਸ ਆ ਗਏ। ਇਹ ਸਭ ਵੇਖ ਮਾਤਾ ਨਾਨਕੀ ਜੀ ਕਹਿਣ ਲੱਗੇ, ਮੇਰਾ ਪੁੱਤਰ ਹੋਰਾਂ ਤੋਂ ਵੱਖਰਾ ਹੈ, ਇਹ ਸੱਚ ਅਤੇ ਦਇਆ ਦਾ ਰਾਹ ਚੁਣੇਗਾ। ਛੇਵੇਂ ਪਾਤਸ਼ਾਹ ਦੇ ਸਭ ਤੋਂ ਛੋਟੇ ਪੁੱਤਰ ਬਾਬਾ ਤਿਆਗਮੱਲ ਜੀ ਦੇ ਜਦੋਂ ਜੋਬਨ ਰੁੱਤ ਆਏ ਤਾਂ ਚਾਰ ਫਰਵਰੀ ਸੋਲਾਂ ਸੌ ਤੇਤੀ ਈਸਵੀ ਨੂੰ ਲਾਲ ਚੰਦ ਖੱਤਰੀ ਦੇ ਪੁੱਤਰੀ ਗੁਜਰੀ ਜੀ ਨਾਲ ਉਹਨਾਂ ਦਾ ਵਿਆਹ ਹੋਇਆ। ਇਸ ਜੋੜੀ ਦਾ ਕਰਮ ਵੇਖਦਿਆਂ ਸਾਰੇ ਹੀ ਜੋੜੀ ਦਾ ਜੱਸ ਕਰਨ ਲੱਗੇ। ਉਹ ਦੋਵੇਂ ਧਰਮ, ਪਿਆਰ ਅਤੇ ਸੇਵਾ ਦਾ ਪ੍ਰਤੀਕ ਬਣ ਗਏ। ਸੋਲਾਂ ਸੌ ਪੈਂਤੀ ਈਸਵੀ ਵਿੱਚ ਬਾਬਾ ਤਿਆਗਮੱਲ ਜੀ ਦੀ ਉਮਰ ਚੌਦਾਂ ਸਾਲ ਦੀ ਸੀ, ਜਦੋਂ ਕਰਤਾਰਪੁਰ ਸਾਹਿਬ ਦੀ ਜੰਗ ਛਿੜੀ। ਆਪਣੇ ਆਪਣੇ ਗੁਰੂ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਅਗਵਾਈ ਵਿੱਚ ਬਾਬਾ ਤਿਆਗਮੱਲ ਜੀ ਨੇ ਸ਼ਮਸ਼ੀਰ ਹੱਥ ਵਿੱਚ ਫੜੀ।
ਤੇ ਜੂਝਣਾ ਸ਼ੁਰੂ ਕਰ ਦਿੱਤਾ। ਸਮਾਂ ਬੀਤਿਆ, ਸੂਰਜ ਸਿਖਰ ਚੜ੍ਹਿਆ। ਮਾਤਾ ਨਾਨਕੀ ਜੀ ਨੇ ਸੁਨੇਹਾ ਭੇਜ ਦਿੱਤਾ, ਬੇਟਾ, ਤੁਸੀਂ ਸਵੇਰ ਦੇ ਮੈਦਾਨ ਜੰਗ ਵਿੱਚ ਜੂਝ ਰਹੇ ਹੋ, ਹਾਲੇ ਤੁਹਾਡੀ ਉਮਰ ਹੈ ਬਹੁਤ ਛੋਟੀ, ਤੁਸੀਂ ਥੱਕ ਗਏ ਹੋਵੋਗੇ, ਹੁਣ ਵਾਪਿਸ ਆ ਕੇ ਕੁਝ ਦੇਰ ਆਰਾਮ ਕਰ ਲਓ। ਪਰ ਤਿਆਗਮੱਲ ਜੀ ਨੇ ਉੱਤਰ ਭੇਜਿਆ, ਮਾਤਾ ਜੀ, ਜੰਗ ਵਿੱਚੋਂ ਛੱਡਣਾ ਮਾਤਾ ਜੀ, ਜੱਗ ਵਿੱਚੋਂ ਛੱਡਣਾ ਅਧਰਮ ਹੈ। ਇਸ ਲਈ ਮੈਂ ਆਪ ਜੀ ਦੇ ਹੁਕਮ ਦੀ ਪਾਲਣਾ ਨਹੀਂ ਕਰ ਸਕਦਾ। ਮੈਦਾਨੇ ਜੰਗ ਵਿੱਚ ਸੂਰਮਾ ਦੋ ਹਾਲਤਾਂ ਵਿੱਚ ਹੀ ਵਾਪਿਸ ਆ ਸਕਦਾ ਸਕਦਾ ਜਾਂ ਜੰਗ ਫਤਿਹ ਕਰਕੇ ਜੇਤੂ ਦੇ ਰੂਪ ਵਿੱਚ ਆਵੇ ਜਾਂ ਸ਼ਹਾਦਤ ਪਾ ਕੇ ਸ਼ਹੀਦ ਹੋਵੇ। ਇਸ ਲਈ ਮੈਨੂੰ ਦਿਓ ਅਸੀਸਾਂ, ਮੈਂ ਜੇਤੂ ਹੋ ਕੇ ਵਾਪਿਸ ਆਵਾਂ। ਬਾਬਾ ਤਿਆਗਮੱਲ ਜੀ ਨੇ ਮੈਦਾਨ ਜੰਗ ਅੰਦਰ ਆਪਣੇ ਤੇਗ ਬਹਾਦਰ ਦੇ ਜੌਹਰ ਦਿਖਾਏ। ਪੈਦਾ ਪੈਂਦੇ ਖਾਨ ਜਿਹੇ ਦੁਸ਼ਮਣ ਵੀ ਹਰਾ ਦਿੱਤੇ। ਵੇਖ ਕੇ ਤੇਗ ਦੇ ਜੌਹਰ ਐਸੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਪੁੱਤਰ ਨੂੰ ਸੀਨੇ ਨਾਲ ਲਾ ਕੇ ਕਿਹਾ, ਹੁਣ ਤੋਂ ਹੁਣ ਤੋਂ ਤੁਹਾਡਾ ਨਾਮ ਤਿਆਗਮੱਲ ਨਹੀਂ, ਸਦਾ ਲਈ ਤੇਗ ਬਹਾਦਰ ਹੀ ਰਹੇਗਾ। ਸ੍ਰੀ ਗੁਰੂ ਨਾਨਕ ਸਾਹਿਬ ਦੇ ਦੱਸੇ ਆਦਰਸ਼ ਗ੍ਰਹਿਸਤ ਵਿੱਚ ਰਹਿ ਕੇ ਵਾਹਿਗੁਰੂ ਦਾ ਨਾਮ ਜਪਣਾ ਸੀ ਤੇ ਮਾਇਆ ਦੇ ਨਿਰਲੇਪ ਰਹਿਣਾ ਸੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਸ੍ਰੀ ਕਰਤਾਰਪੁਰ ਸਾਹਿਬ ਤੇ ਬਾਬਾ ਬਕਾਲਾ ਸਾਹਿਬ ਵਿਖੇ ਗ੍ਰਹਿਸਤ ਵਿੱਚ ਰਹਿੰਦਿਆਂ ਵੀ ਆਪਣਾ ਸਮਾਂ ਭਜਨ ਬੰਦਗੀ ਵਿੱਚ ਹੀ ਬਤੀਤ ਕੀਤਾ ਅਤੇ ਗੁਰੂ ਨਾਨਕ ਸਾਹਿਬ ਦੇ ਵਾਕ ਅੰਜਨ ਮਹਿ ਨਿਰੰਜਨ ਰਹਿਆ ਨੂੰ ਪੂਰਾ ਕਰ ਵਿਖਾਇਆ। ਇਸ ਸਾਰੇ ਸਮੇਂ ਦੌਰਾਨ ਮਾਤਾ ਨਾਨਕੀ ਜੀ ਤੇ ਬੀਬੀ ਗੁਜਰੀ ਜੀ ਵੀ ਉਹਨਾਂ ਦੇ ਨਾਲ ਹੀ ਰਹੇ। ਇਹ ਸਾਖੀ ਕੋਈ ਆਮ ਕਹਿਣਾ ਨਹੀਂ, ਇਹ ਉਹ ਨੂਰ ਹੈ ਜੋ ਸਾਨੂੰ ਸਿਖਾਉਂਦਾ ਹੈ ਕਿ ਦਇਆ ਵਿੱਚ ਮਹ ਮਹਾਨਤਾ ਹੈ, ਹਿੰਮਤ ਵਿੱਚ ਹਿੰਮਤ ਵਿੱਚ ਹੀ ਜੀਵਨ ਹੈ ਅਤੇ ਸੱਚ ਲਈ ਖੜ੍ਹੇ ਰਹਿਣਾ ਵਿੱਚ ਹੀ ਅਸਲ ਬਹਾਦਰੀ ਹੈ। ਧੰਨਵਾਦ।